ਮੈਂ ਪੀਤੀ ਪੀਣਾ, ਮੈਂ ਮੈਂ ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ,
ਕਿਰਪਾਨ ਪਾ ਕੇ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਨੇ।
ਗੁਰੂ ਮੇਰਾ ਰਾਖਾ, ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਦਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ, ਅੰਦਰ ਨਹੀਂ ਗਿਆ।
ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਇਸ ਤੋਂ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ ਮੈਂ। ਬੱਚੇ ਨੇ ਦੋ ਮੁੰਡੇ ਮੇਰੇ।
ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਅੰਦਰ ਨਹੀਂ ਗਿਆ ਮੈਂ, ਅੰਦਰ ਜਾਣਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਅੰਦਰ ਨਹੀਂ ਜਾਣਾ। ਬੜੇ ਯਾਰ ਗਲਤ ਕੀ ਫੜਿਆ। ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ। ਤੁਸੀਂ ਬਣਾਓ ਵੀਡੀਓ, ਤੁਸੀਂ ਚੁੱਕਣਾ।
ਬੰਦ ਕਰ ਦਿਓ, ਕਰ ਦਿਓ, ਕਰ ਦਿਓ।
ਆਪਾਂ। ਮੈਂ ਪੀਤੀ ਪੀਣਾ, ਮੈਂ ਮੈਂ ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ,
ਕਿਰਪਾਨ ਪਾ ਕੇ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਨੇ।
ਗੁਰੂ ਮੇਰਾ ਰਾਖਾ, ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਦਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ, ਅੰਦਰ ਨਹੀਂ ਗਿਆ।
ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਇਸ ਤੋਂ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ ਮੈਂ। ਬੱਚੇ ਨੇ ਦੋ ਮੁੰਡੇ ਮੇਰੇ।
ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਅੰਦਰ ਨਹੀਂ ਗਿਆ ਮੈਂ, ਅੰਦਰ ਜਾਣਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਅੰਦਰ ਨਹੀਂ ਜਾਣਾ। ਬੜੇ ਯਾਰ ਗਲਤ ਕੀ ਫੜਿਆ। ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ। ਤੁਸੀਂ ਬਣਾਓ ਵੀਡੀਓ, ਤੁਸੀਂ ਚੁੱਕਣਾ।
ਬੰਦ ਕਰ ਦਿਓ, ਕਰ ਦਿਓ, ਕਰ ਦਿਓ।
ਆਪਾਂ। ਮੈਂ ਪੀਤੀ ਪੀਣਾ, ਮੈਂ ਮੈਂ ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ,
ਕਿਰਪਾਨ ਪਾ ਕੇ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਨੇ।
ਗੁਰੂ ਮੇਰਾ ਰਾਖਾ, ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਦਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ, ਅੰਦਰ ਨਹੀਂ ਗਿਆ।
ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਇਸ ਤੋਂ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ ਮੈਂ। ਬੱਚੇ ਨੇ ਦੋ ਮੁੰਡੇ ਮੇਰੇ।
ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਅੰਦਰ ਨਹੀਂ ਗਿਆ ਮੈਂ, ਅੰਦਰ ਜਾਣਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਅੰਦਰ ਨਹੀਂ ਜਾਣਾ। ਬੜੇ ਯਾਰ ਗਲਤ ਕੀ ਫੜਿਆ। ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ। ਤੁਸੀਂ ਬਣਾਓ ਵੀਡੀਓ, ਤੁਸੀਂ ਚੁੱਕਣਾ।
ਬੰਦ ਕਰ ਦਿਓ, ਕਰ ਦਿਓ, ਕਰ ਦਿਓ।
ਆਪਾਂ। ਮੈਂ ਪੀਤੀ ਪੀਣਾ, ਮੈਂ ਮੈਂ ਮੇਰੀ ਮਰਜ਼ੀ ਹੈ।
ਕਿਰਪਾਨ ਪਾ ਕੇ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ,
ਕਿਰਪਾਨ ਪਾ ਕੇ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਨੇ।
ਗੁਰੂ ਮੇਰਾ ਰਾਖਾ, ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਦਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ, ਅੰਦਰ ਨਹੀਂ ਗਿਆ।
ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਇਸ ਤੋਂ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ ਮੈਂ। ਬੱਚੇ ਨੇ ਦੋ ਮੁੰਡੇ ਮੇਰੇ।
ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਅੰਦਰ ਨਹੀਂ, ਅੰਦਰ ਨਹੀਂ ਗਿਆ, ਅੰਦਰ ਜਾਣਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਅੰਦਰ ਜਾਣਾ। ਬੜੇ ਯਾਰ ਗਲਤ ਕਿਸੇ ਫੜਿਆ। ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ, ਤੁਸੀਂ ਬਣਾਓ ਵੀਡੀਓ, ਤੁਸੀਂ ਚੁੱਕਣਾ ਆਪਾਂ ਮੈਂ ਪੀਤੀ ਪੀਣਾ, ਮੈਂ ਮੈਂ ਮੇਰੀ ਮਰਜ਼ੀ ਹੈ।
ਬੰਦ ਕਰ ਦਿਓ। ਕਰ ਦਿਓ, ਕਰ ਦਿਓ। ਕਿਰਪਾਨ ਪਾ ਕੇ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਨੇ।
ਗੁਰੂ ਮੇਰਾ ਰਾਖਾ, ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕਲ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ, ਅੰਦਰ ਨਹੀਂ ਗਿਆ।
ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਇਸ ਤੋਂ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ ਮੈਂ। ਬੱਚੇ ਨੇ ਦੋ ਮੁੰਡੇ ਮੇਰੇ।
ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਅੰਦਰ ਨਹੀਂ, ਅੰਦਰ ਨਹੀਂ ਗਿਆ, ਅੰਦਰ ਜਾਣਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਅੰਦਰ ਜਾਣਾ। ਬੜੇ ਯਾਰ ਗਲਤ ਕਿਸੇ ਫੜਿਆ। ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ, ਤੁਸੀਂ ਬਣਾਓ ਵੀਡੀਓ, ਤੁਸੀਂ ਚੁੱਕਣਾ ਆਪਾਂ ਮੈਂ ਪੀਤੀ ਪੀਣਾ, ਮੈਂ ਮੈਂ ਮੇਰੀ ਮਰਜ਼ੀ ਹੈ।
ਬੰਦ ਕਰ ਦਿਓ। ਕਰ ਦਿਓ, ਕਰ ਦਿਓ। ਕਿਰਪਾਨ ਪਾ ਕੇ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਨੇ।
ਗੁਰੂ ਮੇਰਾ ਰਾਖਾ, ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕਲ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ, ਅੰਦਰ ਨਹੀਂ ਗਿਆ।
ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਇਸ ਤੋਂ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ ਮੈਂ। ਬੱਚੇ ਨੇ ਦੋ ਮੁੰਡੇ ਮੇਰੇ।
ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਅੰਦਰ ਨਹੀਂ, ਅੰਦਰ ਨਹੀਂ ਗਿਆ, ਅੰਦਰ ਜਾਣਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਅੰਦਰ ਜਾਣਾ। ਬੜੇ ਯਾਰ ਗਲਤ ਕਿਸੇ ਫੜਿਆ। ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ, ਤੁਸੀਂ ਬਣਾਓ ਵੀਡੀਓ, ਤੁਸੀਂ ਚੁੱਕਣਾ ਆਪਾਂ ਮੈਂ ਪੀਤੀ ਪੀਣਾ, ਮੈਂ ਮੈਂ ਮੇਰੀ ਮਰਜ਼ੀ ਹੈ।
ਬੰਦ ਕਰ ਦਿਓ। ਕਰ ਦਿਓ, ਕਰ ਦਿਓ। ਕਿਰਪਾਨ ਪਾ ਕੇ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਨੇ।
ਗੁਰੂ ਮੇਰਾ ਰਾਖਾ, ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕਲ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ, ਅੰਦਰ ਨਹੀਂ ਗਿਆ।
ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਇਸ ਤੋਂ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ ਮੈਂ। ਬੱਚੇ ਨੇ ਦੋ ਮੁੰਡੇ ਮੇਰੇ।
ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਅੰਦਰ ਨਹੀਂ, ਅੰਦਰ ਨਹੀਂ ਗਿਆ, ਅੰਦਰ ਜਾਣਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਅੰਦਰ ਜਾਣਾ। ਬੜੇ ਯਾਰ ਗਲਤ ਕਿਸੇ ਫੜਿਆ। ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ।
ਆਪਾਂ ਥਾਂ ਰਹੇ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ, ਤੁਸੀਂ ਬਣਾਓ ਵੀਡੀਓ, ਤੁਸੀਂ ਚੁੱਕਣਾ ਆਪਾਂ ਮੈਂ ਪੀਤੀ ਪੀਣਾ, ਮੈਂ ਮੈਂ ਮੇਰੀ ਮਰਜ਼ੀ ਹੈ।
ਬੰਦ ਕਰ ਦਿਓ। ਕਰ ਦਿਓ, ਕਰ ਦਿਓ। ਕਿਰਪਾਨ ਪਾ ਕੇ।
ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ।
ਗੁਰੂ ਮੇਰੇ ਰਾਖਾ, ਬਣਾਓ ਵੀਡੀਓ ਬਣਾਓ, ਗੁਰੂ ਮੇਰੇ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕਲ ਆ ਰਿਹਾ, ਤੁਸੀਂ ਅੰਦਰ ਗਏ ਸੀ?
ਸਾਰਾ ਕੁਝ ਕਰਕੇ ਆਇਆ ਮੈਂ। ਅੰਦਰ ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ, ਅੰਦਰ ਨਹੀਂ ਗਿਆ।
ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਇਸ ਤੋਂ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ ਮੈਂ। ਬੱਚੇ ਨੇ ਦੋ ਮੁੰਡੇ ਮੇਰੇ।
ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਅੰਦਰ ਨਹੀਂ ਗਿਆ ਮੈਂ, ਅੰਦਰ ਜਾਣਾ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਅੰਦਰ ਜਾਣਾ ਤੁਹਾਨੂੰ ਨਾ ਫੜਿਆ ਫੜ ਕੇ ਬੜੇ ਯਾਰ ਗਲਤ ਕੀ ਫੜਿਆ। ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ, ਤੁਸੀਂ ਬਣਾਓ ਵੀਡੀਓ, ਤੁਸੀਂ ਚੁੱਕਣਾ ਆਪਾਂ।
ਬੰਦ ਕਰ ਦਿਓ। ਕਰ।